ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਸੁਪਰ ਸੀਡਰ ਦੀ ਬਿਜਾਈ ਦੇ ਵਿੱਚ ਜਿਹੜੀਆਂ ਕਣਕਾਂ ਕਿਸਾਨ ਭਰਾਵਾਂ ਦੀਆਂ ਬਹੁਤ ਘੱਟ ਉੱਗ ਰਹੀਆਂ। ਪਿਛਲੇ ਸਾਲ ਵੀ ਦਿੱਕਤ ਆਈ ਤੇ ਇਸ ਸਾਲ ਵੀ ਜਿਹੜੀਆਂ ਘੱਟ ਉੱਗੀਆਂ, ਕਿਤੇ ਕਿਤੇ ਪੰਜਾਹ ਪਰਸੈਂਟ ਉੱਗੀ ਤੇ ਕਿਤੇ ਸੱਤਰ ਪਰਸੈਂਟ ਉੱਗੀ ਤੇ ਕਈ ਕਈ ਜਗ੍ਹਾ 'ਤੇ ਬਿਲਕੁਲ ਪ੍ਰੋਪਰ ਜਰਮੀਨੇਸ਼ਨ ਹੋਈ ਆ। ਤਾਂ ਦਿੱਕਤ ਜਿਹੜੀ ਜ਼ਿਆਦਾ ਆ ਰਹੀ ਆ ਵੈਸੇ ਜਿਹੜੀ ਬਿਲਕੁਲ ਸਹੀ ਜਰਮੀਨੇਸ਼ਨ ਉਹ ਬਹੁਤ ਘੱਟ ਜਗ੍ਹਾ 'ਤੇ, ਇਹਦੇ ਬਹੁਤਿਆਂ ਜਗ੍ਹਾ 'ਤੇ ਜਿਹੜਾ ਆਪਾਂ ਨੂੰ ਜਿਹੜੇ ਘੱਟ ਕਣਕ ਨਿਕਲਦੀਆਂ ਜਿਹੜੀਆਂ ਖਬਰਾਂ ਆ ਰਹੀਆਂ। ਤਾਂ ਉੱਥੇ ਕਿਸਾਨ ਵੀਰ ਹੁਣ ਸੋਚ ਰਹੇ ਵੀ ਕਿੰਨੇ ਦਿਨ 'ਤੇ ਆਪਾਂ ਨੂੰ ਜਿਹੜਾ ਵੇਟ ਕਰਨੀ ਚਾਹੀਦੀ ਕਣਕ ਨਿਕਲਣ ਦੀ। ਤਾਂ ਕਿਸਾਨ ਵੀਰੋ, ਜੇਕਰ ਆਪਾਂ ਗੱਲ ਕਰੀਏ ਕਿ ਆਪਣੀ ਕਣਕ ਲਗਭਗ ਜਿਹੜੀਆਂ ਅਕਤੂਬਰ 'ਚ ਬਿਜਾਈ ਹੋਈ ਜਾਂ ਫਿਰ ਆਪਾਂ ਨਵੰਬਰ ਦੇ ਇੱਕ ਦੋ ਨਵੰਬਰ ਤੱਕ ਬਿਜਾਈ ਹੋਈ ਆ, ਉਹ ਕਣਕਾਂ ਹੁਣ ਅਕਤੂਬਰ ਵਾਲੀਆਂ ਤਾਂ ਵੀਹ ਕੁ ਦਿਨ ਤੱਕ ਪਹੁੰਚ ਗਈਆਂ ਅਤੇ ਦੂਜੀਆਂ ਜਿਹੜੀਆਂ ਕਣਕਾਂ ਸੀ ਨਵੰਬਰ ਵਾਲੀਆਂ ਉਹ ਚੌਦਾਂ ਪੰਦਰਾਂ ਦਿਨ ਤੱਕ ਪਹੁੰਚ ਗਈਆਂ। ਤਾਂ ਜੇਕਰ ਕਿਸਾਨ ਵੀਰੋ ਜਿਹੜੀ ਇੱਥੇ ਆਪਾਂ ਬਿਜਾਈ ਕੀਤੀ ਆ, ਅਗੇਤੀ ਬਿਜਾਈ ਜਿਹਨੂੰ ਕਹਿ ਦਿੰਦੇ ਹਾਂ, ਤਾਂ ਫਿਰ ਤਾਂ ਆਪਾਂ ਨੂੰ ਜਿਹੜੀ ਪੰਦਰਾਂ ਦਿਨ ਤੱਕ ਜਿਹੜੀ ਕਣਕ ਆਪਣੀ ਬਾਹਰ ਆ ਜਾਂਦੀ ਜਿੰਨੀ ਆਉਣੀ ਆ। ਜੇਕਰ ਤੁਹਾਡੀ ਕਣਕ ਪੰਦਰਾਂ ਦਿਨ ਦੇ ਵਿੱਚ ਵਿੱਚ ਬਾਹਰ ਨਹੀਂ ਆਈ ਤਾਂ ਤੁਸੀਂ ਸਮਝ ਲਓ ਕਿ ਹੁਣ ਕਣਕ ਨੇ ਜਿਹੜੀ ਬਾਹਰ ਨਹੀਂ ਆਉਣਾ। ਥੋੜ੍ਹੀ ਬਹੁਤ ਹੀ ਭਾਵੇਂ ਆ ਜਾਏ, ਪਰ ਜ਼ਿਆਦਾ ਕਣਕ ਨੇ ਆਪਣੇ ਬਾਹਰ ਨਹੀਂ ਆਉਣਾ। ਲਗਭਗ ਪੰਦਰਾਂ ਦਿਨ ਤੱਕ ਜਿੰਨੀ ਕਣਕ ਆਉਣੀ ਬਾਹਰ ਉਨੀ ਆ ਜਾਂਦੀ ਆ। ਅਤੇ ਜੇਕਰ ਤੁਹਾਨੂੰ ਲੱਗਦਾ ਕਿ ਸਾਡੀ ਜਰਮੀਨੇਸ਼ਨ ਘੱਟ ਹੋਈ, ਅਸੀਂ ਬੀਜ ਦਾ ਛਿੱਟਾ ਮਾਰਨਾ ਪੈਣਾ, ਤਾਂ ਫਿਰ ਆਪਾਂ ਨੂੰ ਪੰਦਰਾਂ ਦਿਨ ਤੱਕ ਜਿਹੜਾ ਪਾਣੀ ਪੰਦਰਾਂ ਕੁ ਦਿਨ 'ਤੇ ਲਾ ਦੇਣਾ ਚਾਹੀਦਾ। ਛੋਟੇ ਆਪਾਂ ਨੂੰ ਕਿਆਰੇ ਬਣਾ ਲੈਣੇ ਚਾਹੀਦੇ, ਕਿਉਂਕਿ ਪਹਿਲਾਂ ਆਪਾਂ ਕਿਆਰੇ ਵੱਡੇ ਬਣਾਏ ਹੁੰਦੇ ਆ। ਅਤੇ ਇਸ ਕਣਕ ਦੇ ਵਿੱਚ ਜਦੋਂ ਆਪਾਂ ਜਲਦੀ ਪਾਣੀ ਲਾਉਣਾ ਤਾਂ ਇੱਥੇ ਆਪਾਂ ਨੂੰ ਜਿਹੜੇ ਉਹਨਾਂ ਕਿਆਰਿਆਂ ਦੇ ਦੋ ਦੋ ਕਿਆਰੇ ਕਰ ਦੇਣੇ ਚਾਹੀਦੇ। ਜੇਕਰ ਕਿੱਲੇ ਦਾ ਤਾਂ ਉਹਨੂੰ ਅੱਧੇ ਕਿੱਲੇ ਦਾ ਕਰ ਦਿਓ, ਅੱਧੇ ਕਿੱਲੇ ਦਾ ਤਾਂ ਉਹਨੂੰ ਦੋ ਕਨਾਲਾਂ ਕਰ ਦਿਓ, ਤਾਂ ਕਿ ਜਿਹੜੇ ਆਪਣਾ ਪਤਲਾ ਪਾਣੀ ਲੱਗੇ, ਜਿਹੜੀ ਪਹਿਲਾਂ ਕਣਕ ਆਪਣੀ ਬੀਜੀ ਉਹ ਵੀ ਪੀਲੀ ਨਾ ਪਵੇ, ਉਹਦੀ ਗਰੋਥ ਘ ਨਾ ਰੁਕੇ ਅਤੇ ਜਿਹੜਾ ਆਪਾਂ ਬੀਜ ਦਾ ਛਿੱਟਾ ਮਾਰਨਾ ਉਹ ਵੀ ਜਿਹੜਾ ਜਲਦੀ ਗਰੋਥ ਕਰ ਸਕੇ, ਕਿਉਂਕਿ ਜਿੰਨਾ ਜਲਦੀ ਜ਼ਮੀਨ 'ਚੋਂ ਪਾਣੀ ਸੁੱਕੂਗਾ ਓਨਾ ਜਿਹੜਾ ਇਹਦਾ ਜਰਮੀਨੇਸ਼ਨ ਜਲਦੀ ਹੁੰਦਾ ਅਤੇ ਜਿਹੜੀ ਇਹਦੀ ਜੜ੍ਹ ਜਲਦੀ ਲੱਗਦੀ ਹੈ, ਜਿਵੇਂ ਜਿਵੇਂ ਜ਼ਮੀਨ ਜਲਦੀ ਖੁਸ਼ਕ ਹੋਊਗੀ। ਇਸ ਲਈ ਆਪਾਂ ਨੂੰ ਪਤਲਾ ਪਤਲਾ ਪਾਣੀ ਲਾਉਣਾ ਚਾਹੀਦਾ। ਹੁਣ ਗੱਲ ਆ ਜਾਂਦੀ ਕਿ ਜਿਹੜਾ ਬੀਜ ਦਾ ਛਿੱਟਾ ਮਾਰਨਾ ਕਿਹੜੀ ਵਰਾਇਟੀ ਦਾ ਮਾਰੀਏ ਅਤੇ ਪਾਣੀ ਤੋਂ ਪਹਿਲਾਂ ਦੇਣਾ ਚਾਹੀਦਾ ਛਿੱਟਾ ਜਾਂ ਫਿਰ ਬਾਅਦ ਦੇ ਵਿੱਚ। ਤਾਂ ਕਿਸਾਨ ਵੀਰੋ, ਆਪਣੇ ਵੈਸੇ ਤਾਂ ਦੋਵੇਂ ਤਰੀਕੇ ਕਾਮਯਾਬ ਆ। ਜੇਕਰ ਤੁਸੀਂ ਭਿਉਂ ਬੀਜ ਭਿਉਂ ਕੇ ਛਿੱਟਾ ਮਾਰਨਾ ਤਾਂ ਫਿਰ ਕਿਸਾਨ ਭਰਾਵੋ ਆਪਾਂ ਨੂੰ ਪਾਣੀ ਲਾ ਕੇ ਅਤੇ ਬਾਅਦ ਵਿੱਚ ਛਿੱਟਾ ਮਾਰਨਾ ਚਾਹੀਦਾ, ਅਤੇ ਜੇਕਰ ਤੁਸੀਂ ਸੁੱਕੇ ਬੀਜ ਦਾ ਛਿੱਟਾ ਦੇਣਾ ਤਾਂ ਪਾਣੀ ਦੇ ਅੱਗੇ ਆਪਾਂ ਛਿੱਟਾ ਦੇ ਸਕਦੇ ਹਾਂ। ਹੁਣ ਭਿਉਂਏ ਹੋਏ ਬੀਜ ਦਾ ਆਪਾਂ ਛਿੱਟਾ ਪਹਿਲਾਂ ਕਿਉਂ ਨਹੀਂ ਦੇਣਾ? ਉੱਥੇ ਕਿਸਾਨ ਵੀਰੋ ਗੱਲ ਅਸਲ ਦੇ ਵਿੱਚ ਆਪਾਂ ਨੂੰ ਪ੍ਰੋਬਲਮ ਕੀ ਆਉਂਦੀ, ਕਈ ਵਾਰ ਆਪਣੇ ਜਿਹੜੀ ਜ਼ਮੀਨ ਹੈ ਜਲਦੀ ਪਾਣੀ ਨਹੀਂ ਜੀਰਦੀ, ਤਾਂ ਉਹਦੇ ਕਰਕੇ ਬੀਜ ਆਪਣਾ ਪਹਿਲਾਂ ਵੀ ਭਿੱਜਾ ਹੁੰਦਾ, ਅਤੇ ਜੇਕਰ ਬਾਅਦ ਦੇ ਵਿੱਚ ਆਪਾਂ ਉਹਨੂੰ ਪਾਣੀ ਦੇ ਅੱਗੇ ਛਿੱਟਾ ਮਾਰ ਦਿੰਦੇ, ਪਾਣੀ ਜ਼ਮੀਨ 'ਚ ਜ਼ਿਆਦਾ ਟਾਈਮ ਖੜ੍ਹਾ ਰਹਿੰਦਾ ਅਤੇ ਬੀਜ ਜਿਹੜਾ ਗਲ ਜਾਂਦਾ, ਉਹ ਫਿਰ ਜਰਮੀਨੇਸ਼ਨ ਉਹਦੀ ਨਹੀਂ ਹੁੰਦੀ, ਤਾਂ ਉੱਥੇ ਦਿੱਕਤ ਆ ਜਾਂਦੀ ਆ। ਤਾਂ ਵੈਸੇ ਜਿਹੜਾ ਵਧੀਆ ਤਰੀਕਾ ਆਪਾਂ ਕਹੀਏ ਵੀ ਜਿਹੜਾ ਜ਼ਿਆਦਾ ਕਾਮਯਾਬ, ਵੈਸੇ ਤਾਂ ਦੋਵੇਂ ਕਾਮਯਾਬ ਆ, ਪਰ ਜ਼ਿਆਦਾ ਜਿਹੜਾ ਤਰੀਕਾ ਆਪਾਂ ਨੂੰ ਵਧੀਆ ਲੱਗਦਾ ਕਿ ਜਦੋਂ ਆਪਾਂ ਪਾਣੀ ਲਾ ਦਿੰਦੇ ਹਾਂ ਅਤੇ ਪਹਿਲਾਂ ਪਾਣੀ ਲਾਉਣ ਤੋਂ ਪਹਿਲਾਂ ਪੰਜ ਚਾਰ ਘੰਟੇ ਬੀਜ ਨੂੰ ਭਿਉਂ ਦਿਓ। ਉਸ ਤੋਂ ਬਾਅਦ ਜਦੋਂ ਪਾਣੀ ਲਾ ਦਿੰਦੇ ਅਤੇ ਪਾਣੀ ਜਦੋਂ ਥੋੜ੍ਹਾ ਥੋੜ੍ਹਾ ਜ਼ਮੀਨ 'ਚ ਰਹਿ ਜਾਂਦਾ, ਜੀਰ ਜਾਂਦਾ, ਉਦੋਂ ਛਿੱਟਾ ਮਾਰੇ, ਤਾਂ ਕਿ ਜਿਹੜਾ ਬੀਜ ਦਾ ਜਦੋਂ ਆਪਾਂ ਛਿੱਟਾ ਮਾਰਦੇ ਹਾਂ ਉਹ ਆਪਣੇ ਜਦੋਂ ਆਪਾਂ ਉੱਪਰੋਂ ਡਿੱਗਦਾ ਬੀਜ, ਉਹ ਜਿਹੜਾ ਚਿੱਕੜ ਹੁੰਦਾ ਚਿੱਕੜ ਦੇ ਵਿੱਚ ਖੁੱਭ ਜਾਂਦਾ ਅਤੇ ਜਿਹੜੀ ਉਹ ਜਰਮੀਨੇਸ਼ਨ ਜਲਦੀ ਕਰ ਜਾਂਦਾ ਅਤੇ ਵਧੀਆ ਤਰੀਕੇ ਨਾਲ ਕਰਦੀ ਜਿਹੜਾ ਭਿਉਂਇਆ ਬੀਜ ਅਤੇ ਆਪਾਂ ਬਾਅਦ 'ਚ ਛਿੱਟਾ ਮਾਰਦੇ ਹਾਂ।
ਤਾਂ ਹੁਣ ਆਪਾਂ ਬੀਜ ਦਾ ਛਿੱਟਾ ਕਿਹੜੀ ਕਣਕ ਦਾ ਮਾਰੀਏ ਤਾਂ ਕਿ ਜਿਹੜਾ ਆਪਣਾ ਝਾੜ ਵੀ ਵਧੀਆ ਦੇਵੇ ਅਤੇ ਉਹਦੇ ਨਾਲ ਹੀ ਜਿਹੜੀ ਕਣਕ ਪੱਕ ਜਾਵੇ, ਅਤੇ ਕਿੰਨਾ ਬੀਜ ਦਾ ਛਿੱਟਾ ਮਾਰਨਾ। ਹੁਣ ਕਿਸਾਨ ਭਰਾਵੋ, ਉਹਦੇ ਵਿੱਚ ਜਿਹੜੀਆਂ ਜ਼ਿਆਦਾ ਚੰਗੇ ਝਾੜ ਦੇਣ ਵਾਲੀਆਂ ਵਰਾਇਟੀਆਂ ਦੋ ਤਿੰਨ ਹੈਗੀਆਂ, ਵੈਸੇ ਤਾਂ ਆਪਾਂ ਕਿਸੇ ਕਣਕ ਦਾ ਵੀ ਮਾਰ ਸਕਦੇ ਹਾਂ, ਪਰ ਜਿਹੜਾ ਪੰਜ ਸੌ ਪੰਜਾਹ, ਸੱਤ ਸੌ ਇਕਹੱਤਰ, ਪੀ ਬੀ ਡਬਲਯੂ ਪੰਜ ਸੌ ਪੰਜਾਹ, ਜਿਵੇਂ ਪੀ ਬੀ ਡਬਲਯੂ ਸੱਤ ਸੌ ਇਕਹੱਤਰ, ਜਾਂ ਫਿਰ ਆਪਾਂ ਕਹੀਏ ਜਿਹੜੀ ਸ਼੍ਰੀ ਰਾਮ ਦੀ ਦੋ ਸੌ ਬਵੰਜਾ ਵਰਾਇਟੀ ਆ। ਵੈਸੇ ਇਹਨਾਂ 'ਚੋਂ ਜੇਕਰ ਆਪਾਂ ਗੱਲ ਕਰੀਏ ਵਧੀਆ ਵਰਾਇਟੀ ਚੰਗਾ ਝਾੜ ਦੇਣਾ, ਤਾਂ ਸੱਤ ਸੌ ਇਕਹੱਤਰ ਦਾ ਜੇਕਰ ਤੁਸੀਂ ਛੱਟਾ ਮਾਰ ਦਿੰਦੇ ਜੇ ਤਾਂ ਉਹ ਆਪਣੇ ਇਹਦੇ ਨਾਲ ਹੀ ਤੁਹਾਡੀ ਪਹਿਲੀ ਵਰਾਇਟੀ ਨਾਲ ਹੀ ਪੱਕ ਜੇਗੀ ਅਤੇ ਆਪਾਂ ਨੂੰ ਜਿਹੜਾ ਝਾੜ ਵੀ ਚੰਗਾ ਦੇ ਕੇ ਜਾਊਗੀ। ਹੁਣ ਛਿੱਟਾ ਕਿੰਨਾ ਮਾਰਨਾ? ਕਈ ਕਿਸਾਨ ਵੀਰ ਕਹਿੰਦੇ ਤੁਹਾਡੇ ਪਹਿਲਾਂ ਵੀ ਕਣਕ ਹੈਗੀ, ਆਪਾਂ ਨੂੰ ਥੋੜ੍ਹਾ ਛਿੱਟਾ ਮਾਰਨਾ ਚਾਹੀਦਾ। ਅਸਲ ਦੇ ਵਿੱਚ ਕਿਸਾਨ ਵੀਰ, ਜਿਹੜੀ ਪਹਿਲਾਂ ਵਾਲੀ ਕਣਕ ਹੁੰਦੀ ਉਹਨੇ ਗਰੋਥ ਜ਼ਿਆਦਾ ਕਰਨੀ ਹੁੰਦੀ ਹੈ ਅਤੇ ਜਿਹੜੀ ਬਾਅਦ ਦੇ ਵਿੱਚ ਆਪਾਂ ਛਿੱਟਾ ਮਾਰਦੇ ਉਹਨੇ ਗਰੋਥ ਘੱਟ ਕਰਨੀ ਹੁੰਦੀ ਆ। ਜੇਕਰ ਆਪਾਂ ਵਿਰਲਾ ਬੀਜ ਪਾਵਾਂਗੇ ਤਾਂ ਉਹਨੇ ਉੱਥੇ ਕੁ ਫਟਾਰਾ ਕੀਤੀ ਜਾਣਾ ਅਤੇ ਪਹਿਲੀ ਕਣਕ ਦੇ ਨਾਲ ਰਲਣਾ ਨਹੀਂ ਗਾ, ਕੱਦ 'ਚ ਵੀ ਛੋਟੀ ਰਹਿ ਜੂਗੀ ਅਤੇ ਪਕਾ 'ਚ ਵੀ ਟਾਈਮ ਲੈ ਜੂਗੀ। ਅਤੇ ਜੇਕਰ ਤੁਸੀਂ ਥੋੜ੍ਹਾ ਜਿਹਾ ਸੰਘਣਾ ਛਿੱਟਾ ਮਾਰੋਗੇ ਤਾਂ ਉਹ ਜਿਹੜਾ ਸੰਘਣਾ ਬੀਜ ਹੋਊ ਉਹ ਫਿਰ ਉੱਪਰ ਵੱਲ ਨੂੰ ਵਧੂਗਾ ਅਤੇ ਜਿਹੜਾ ਫਟਾਰੇ ਵੱਲ ਥੋੜ੍ਹਾ ਜਿਹਾ ਘੱਟ ਧਿਆਨ ਦਊਗਾ, ਅਤੇ ਉਹ ਜਿਹੜਾ ਬੀਜ ਆਪਣੀ ਦੂਜੀ ਕਣਕ ਦੇ ਕੱਦ ਵੀ ਬਰਾਬਰ ਕਰ ਜੂ ਅਤੇ ਨਾਲ ਦੀ ਨਾਲ ਜਿਹੜਾ ਆਪਾਂ ਕਹੀ ਵੀ ਉਹਦੇ ਨਾਲ ਪਕਾ ਵੀ ਉਹਦੇ ਨਾਲ ਹੋ ਜੂਗਾ, ਕਿਉਂਕਿ ਜੇ ਜਿੰਨਾ ਟਾਈਮ ਫਟਾਰੇ 'ਚ ਜ਼ਿਆਦਾ ਟਾਈਮ ਲੈਣਾ ਜਿਹੜੀ ਵਰਾਇਟੀ ਨੇ, ਉਹਨੇ ਫਿਰ ਪੱਕਣ ਦੇ ਵਿੱਚ ਵੀ ਦੇਰ ਲੈਣੀ ਆ। ਤਾਂ ਜਿਹੜਾ ਆਪਾਂ ਦੁਬਾਰਾ ਛਿੱਟਾ ਦੇਣਾ ਉੱਥੇ ਆਪਾਂ ਨੂੰ ਥੋੜ੍ਹਾ ਜਿਹਾ ਵੱਧ ਹੀ ਬੀਜ ਪਾਉਣਾ। ਜੇਕਰ ਤਾਂ ਪੰਜਾਹ ਪਰਸੈਂਟ ਆਪਣੀ ਕਣਕ ਉੱਗੀ ਆ ਤਾਂ ਆਪਾਂ ਨੂੰ ਤੀਹ ਪੈਂਤੀ ਕਿਲੋ ਦਾ ਛਿੱਟਾ ਮਾਰਨਾ ਚਾਹੀਦਾ, ਅਤੇ ਜੇਕਰ ਆਪਾਂ ਨੂੰ ਲੱਗਦਾ ਵੀ ਕਣਕ ਆਪਣੀ ਸੱਤਰ ਕੁ ਪਰਸੈਂਟ ਉੱਗੀ ਤਾਂ ਵੀਹ ਪੱਚੀ ਕਿਲੋ ਦਾ ਛਿੱਟਾ ਮਾਰ ਦਿਓ, ਅਤੇ ਜੇਕਰ ਤਾਂ ਨੱਬੇ ਪਰਸੈਂਟ ਉੱਗੀ ਤਾਂ ਫਿਰ ਤਾਂ ਆਪਾਂ ਨੂੰ ਜ਼ਰੂਰਤ ਹੀ ਨਹੀਂ। ਨੱਬੇ ਪਰਸੈਂਟ ਵੀ ਕਣਕ ਜਿਹੜੀ ਹੁੰਦੀ ਆਪਣਾ ਫਟਾਰਾ ਕਰਕੇ ਅਤੇ ਚੰਗਾ ਝਾੜ ਦੇ ਜਾਂਦੀ, ਉੱਥੇ ਆਪਾਂ ਨੂੰ ਜਿਹੜੀ ਜਲਦੀ ਪਾਉ ਪਾਣੀ ਲਾਉਣ ਦੀ ਜ਼ਰੂਰਤ ਹੈ ਨਹੀਂ ਗੀ। ਸੋ ਵੀਡੀਓ ਚੰਗੀ ਲੱਗੇ ਤਾਂ ਭਰਾਵਾਂ ਤੱਕ ਜ਼ਰੂਰ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।